Punjab News Television ਦੇ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਮੈਂ ਸੁਖਰਾਜ ਚਹਿਲ ਬੇਹੱਦ ਖਾਸ ਪ੍ਰੋਗਰਾਮ ਭਖਦੇ ਮਸਲੇ ਦੀ ਚਰਚਾ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਅੱਜ ਖਾਸ ਤੌਰ ਤੇ ਜ਼ਿਕਰ ਕਰਾਂਗੇ ਪੰਜਾਬ ਦੇ ਬਹੁਤ ਚਰਚਿਤ ਮਾਮਲੇ Bikramjit Singh Majithia ਦੀ ਪੇਸ਼ੀ ਅਤੇ ਉਹਨਾਂ ਦੇ ਅਗਲੇ ਕੇਸ ਵਿੱਚ ਕੀ ਹੋ ਸਕਦਾ ਹੈ ਆਉਣ ਦਿਨਾਂ ਵਿੱਚ, ਉਹਦੇ ਬਾਰੇ ਗੱਲ ਕਰਾਂਗੇ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਅਗਰ ਫੇਸਬੁੱਕ ਤੇ ਜੁੜੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ। ਪੰਜਾਬ ਦਾ ਚਰਚਿਤ ਮਾਮਲਾ Bikramjit Singh Majithia ਦਾ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸੁਰਖੀਆਂ ਬਟੋਰ ਰਿਹਾ ਹੈ। ਜਦੋਂ ਤੋਂ ਵਿਜੀਲੈਂਸ ਨੇ ਸਰੋਤਾਂ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ Bikramjit Singh Majithia ਨੂੰ ਗ੍ਰਿਫਤਾਰ ਕੀਤਾ ਹੈ, ਉਸ ਤੋਂ ਬਾਅਦ ਲਗਾਤਾਰ ਨਿੱਤ ਨਵੇਂ ਖੁਲਾਸੇ ਮੀਡੀਆ ਦੇ ਵਿੱਚ ਹੁੰਦੇ ਰਹਿੰਦੇ ਨੇ। ਭਾਵੇਂ ਕਈ ਵਾਰ ਤਾਂ ਅਜਿਹਾ ਵੀ ਦੇਖਣ ਵਿੱਚ ਆਉਂਦਾ ਕਿ ਲੱਗਦਾ ਕਿ ਬਹੁਤ ਵੱਡਾ ਧਮਾਕਾ ਇਸ ਮਾਮਲੇ ਵਿੱਚ ਹੋ ਜਾਣਾ, ਕਿਉਂਕਿ ਇਸ ਤਰ੍ਹਾਂ ਦੀ ਜਾਣਕਾਰੀ ਮੀਡੀਆ ਦੇ ਵਿੱਚ ਪਰੋਸੀ ਜਾ ਰਹੀ ਹੈ, ਜਿਸ ਨਾਲ ਲੋਕਾਂ ਨੂੰ ਲੱਗਦਾ ਹੈ ਕਿ ਜਲਦੀ ਹੀ ਵੱਡਾ ਕੋਈ ਖੁਲਾਸਾ ਹੋ ਸਕਦਾ ਹੈ, ਪਰ ਅਜੇ ਅਜਿਹਾ ਕੋਈ ਵੱਡਾ ਖੁਲਾਸਾ ਨਹੀਂ ਹੋ ਰਿਹਾ। ਹੁਣ ਜਿਹੜੀ ਤਾਜ਼ੀ ਜਾਣਕਾਰੀ ਸਾਹਮਣੇ ਆਈ ਹੈ, ਉਸ ਵਿੱਚ ਪਤਾ ਲੱਗਾ ਕਿ Bikramjit Singh Majithia ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਪਹਿਲਾਂ Bikramjit Singh Majithia ਦਾ 7 ਦਿਨ ਦਾ ਰਿਮਾਂਡ ਸੀ, ਉਸ ਤੋਂ ਬਾਅਦ 4 ਦਿਨ ਦਾ ਹੋਰ ਰਿਮਾਂਡ ਦਿੱਤਾ ਗਿਆ, ਜਿਸ ਤੋਂ ਬਾਅਦ ਜਿਹੜੀ ਇਹ ਪੇਸ਼ੀ ਹੋਈ, ਇਸ ਵਿੱਚ ਮਾਣਯੋਗ ਅਦਾਲਤ ਵੱਲੋਂ ਉਹਨਾਂ ਨੂੰ ਜੇਲ੍ਹ ਵਿੱਚ ਭੇਜਣ ਲਈ ਕਿਹਾ ਗਿਆ। ਪਤਾ ਲੱਗਾ ਹੈ ਕਿ ਜੋ ਸਰਕਾਰੀ ਵਕੀਲ ਨੇ, ਉਹਨਾਂ ਨੇ ਜੋ ਕੇਸ ਦਾਇਰ ਕੀਤਾ ਹੋਇਆ, ਉਸ ਵਿੱਚ ਮੰਗ ਕੀਤੀ ਸੀ ਕਿ ਫਿਲਹਾਲ ਕੋਈ ਰਿਮਾਂਡ ਦੀ ਜ਼ਰੂਰਤ ਨਹੀਂ, ਹੁਣ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਲਈ ਭੇਜਿਆ ਜਾਵੇ, ਜਿਸ ਕਰਕੇ ਕੋਰਟ ਨੇ ਉਹਨਾਂ ਦੀ ਇਸ ਮੰਗ ਨੂੰ ਪੂਰਾ ਕਰਦੇ ਹੋਏ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੈ। ਉਹਨਾਂ ਨੂੰ ਹੁਣ ਨਾਭਾ ਦੀ ਹਾਈ ਸਿਕਿਉਰਿਟੀ ਜੇਲ੍ਹ ਵਿੱਚ ਭੇਜਿਆ ਗਿਆ, ਜਿਸ ਕਰਕੇ ਜੋ ਵੱਖ-ਵੱਖ ਖਬਰਾਂ ਰਿਮਾਂਡ ਵਧਾਉਣ ਦੀਆਂ ਆ ਰਹੀਆਂ ਸੀ ਜਾਂ ਕਹਿ ਰਹੇ ਸੀ ਕਿ ਹੋਰ ਵੱਡਾ ਕੁਝ ਸਾਹਮਣੇ ਆ ਸਕਦਾ, ਉਹ ਇੱਕ ਵਾਰ ਸਭ ਕੁਝ ਰੁਕਦਾ ਹੋਇਆ ਦਿਖਾਈ ਦੇ ਰਿਹਾ। ਪਰ ਇੱਥੇ ਤੁਹਾਨੂੰ ਦੱਸ ਦਿਆਂ ਕਿ ਹੁਣ ਇਸ ਮਾਮਲੇ ਵਿੱਚ ਹੋਰ ਅੱਗੇ ਕੀ ਹੋ ਸਕਦਾ ਹੈ, ਕਿ Bikramjit Singh Majithia ਜੇਲ੍ਹ ਵਿੱਚ ਹੀ ਰਹਿਣਗੇ ਜਾਂ ਉਹ ਬਾਹਰ ਵੀ ਆ ਸਕਣਗੇ, ਜਾਂ ਇਹ ਕੇਸ ਦਾ ਕਿਸ ਤਰ੍ਹਾਂ ਨਿਪਟਾਰਾ ਹੋਵੇਗਾ। ਜਦੋਂ ਇਹ ਕੇਸ ਦੀ ਸ਼ੁਰੂਆਤ ਹੋਈ ਆ, ਜਦੋਂ Bikramjit Singh Majithia ਦੀ ਗ੍ਰਿਫਤਾਰੀ ਹੋਈ ਆ, ਉਦੋਂ ਸਰਕਾਰ ਨੇ ਇਸ ਮਾਮਲੇ ਨੂੰ ਲੈ ਕੇ ਬੜੀ ਵਾਹ-ਵਾਹ ਖੱਟਣ ਦੀ ਕੋਸ਼ਿਸ਼ ਵੀ ਕੀਤੀ ਸੀ। ਭਾਵੇਂ ਕਿ ਕੇਸ ਤਾਂ ਇਹ ਸੀ ਕਿ ਸਰੋਤਾਂ ਨਾਲੋਂ ਵੱਧ ਆਮਦਨ ਹੈ, ਉਹਨਾਂ ਕੋਲ ਜਾਇਦਾਦ ਬਹੁਤ ਵੱਡੀ ਇਕੱਠੀ ਕੀਤੀ ਹੋਈ ਹੈ, ਜਿਸ ਕਰਕੇ ਉਹਨਾਂ ਦੀ ਜਾਂਚ ਵਿੱਚ ਪਤਾ ਲੱਗੇਗਾ ਕਿ ਉਹਨਾਂ ਨੇ ਇਹ ਜਾਇਦਾਦ ਕਿਵੇਂ ਬਣਾਈ ਅਤੇ ਇਹਦੇ ਵਿੱਚ ਵੱਡੇ ਘਪਲੇ ਹੋਣ ਦੀ ਪੂਰੀ ਪੂਰੀ ਸੰਭਾਵਨਾ ਜਤਾਈ ਜਾ ਸਕਦੀ ਹੈ। ਇਸ ਦੇ ਨਾਲ ਹੀ ਸਰਕਾਰ ਦੇ ਕੁਝ ਲੋਕਾਂ ਵੱਲੋਂ ਇਹ ਵੀ ਆਖਿਆ ਜਾ ਰਿਹਾ ਸੀ ਕਿ Bikramjit Singh Majithia ਦੀ ਇਸ ਹੋਈ ਗ੍ਰਿਫਤਾਰੀ ਪਿੱਛੇ ਉਹਨਾਂ ਦਾ ਜੋ ਡਰੱਗ ਨਾਲ ਸੰਬੰਧਿਤ ਆ, ਉਹ ਵੀ ਜੱਗ ਜ਼ਾਹਰ ਹੋ ਜਾਵੇਗਾ। ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਪਹਿਲਾਂ ਹਫ਼ਤੇ ਦਾ ਰਿਮਾਂਡ ਮਿਲਿਆ, ਫਿਰ 4 ਦਿਨ ਦਾ ਰਿਮਾਂਡ Bikramjit Singh Majithia ਦਾ ਹੋਰ ਲਿਆ ਗਿਆ। ਪਰ ਇਸ ਤਰ੍ਹਾਂ ਜਿਸ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਸਨ, ਉਸ ਤਰ੍ਹਾਂ ਦਾ ਕੁਝ ਵੀ ਕੋਈ ਵੀ ਕਿਸੇ ਵੀ ਚੀਜ਼ ਵਿੱਚੋਂ ਇੰਨਾ ਵੱਡਾ ਖੁਲਾਸਾ ਨਹੀਂ ਹੋ ਸਕਿਆ। ਸਿਰਫ ਫੋਕੇ ਦਾਅਵੇ ਜ਼ਰੂਰ ਦੇਖਣ ਸੁਣਨ ਨੂੰ ਮਿਲੇ। ਇਸ ਮਾਮਲੇ ਵਿੱਚ ਜੇਕਰ ਸਰਕਾਰੀ ਵਕੀਲਾਂ ਦੇ ਪੱਖ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਲਗਾਤਾਰ ਇਹੀ ਆਖਿਆ ਜਾ ਰਿਹਾ ਕਿ ਜੋ Bikramjit Singh Majithia ਵੱਲੋਂ ਜਾਇਦਾਦ ਬਣਾਈ ਗਈ ਹੈ, ਉਸ ਵਿੱਚ ਕੁਝ ਸ਼ੰਕੇ ਬਹੁਤ ਵੱਡੀ ਪੱਧਰ 'ਤੇ ਮਿਲੇ ਨੇ। ਉਹਨਾਂ ਇਹ ਵੀ ਆਖਿਆ ਸੀ ਕਿ ਉਹਨਾਂ ਦੀ ਕਰੋੜਾਂ ਦੀ ਜਾਇਦਾਦ ਦੇ ਕਾਗਜ਼ਾਤ ਸਾਨੂੰ ਮਿਲ ਚੁੱਕੇ ਨੇ, ਜਿਸ ਬਾਰੇ ਪੂਰੀ ਤਫਤੀਸ਼ ਕੀਤੀ ਜਾ ਰਹੀ ਹੈ। ਇਸ ਦੌਰਾਨ ਉਹਨਾਂ ਨੂੰ ਸ਼ਿਮਲਾ ਦੇ ਵਿੱਚ ਵੀ ਲਿਜਾਇਆ ਗਿਆ, ਜਿੱਥੇ ਦੱਸਿਆ ਜਾ ਰਿਹਾ ਕਿ 400 ਹੈਕਟੇਅਰ ਰਕਬਾ ਉਹਨਾਂ ਦਾ ਹੈ ਔਰ ਇਸ ਤੋਂ ਇਲਾਵਾ ਯੂਪੀ ਦੇ ਵੀ ਕੁਝ ਇਲਾਕਿਆਂ ਵਿੱਚ ਲਿਜਾਣ ਦੀ ਗੱਲ ਸਾਹਮਣੇ ਆਈ ਸੀ। ਇਸ ਤੋਂ ਇਲਾਵਾ ਉਹਨਾਂ ਨੂੰ ਉਹਨਾਂ ਦੇ ਆਪਣੇ ਜੱਦੀ ਹਲਕੇ ਆਪਣੇ ਮਜੀਠਾ ਵਿੱਚ ਵੀ ਲਿਜਾਇਆ ਗਿਆ ਸੀ। ਪਰ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਕੋਈ ਅਜਿਹਾ ਫਿਲਹਾਲ ਵਿਜੀਲੈਂਸ ਵੱਲੋਂ ਕੋਈ ਦਾਅਵਾ ਨਹੀਂ ਕੀਤਾ ਗਿਆ ਜਿਸ ਨਾਲ ਇਹ ਹੋਵੇ ਕਿ Bikramjit Singh Majithia ਕਿਸੇ ਵੱਡੇ ਘਪਲੇ ਜਾਂ ਵੱਡੇ ਕਿਸੇ ਝੰਜਟ ਵਿੱਚ ਫਸਦੇ ਦਿਖਾਈ ਦੇ ਰਹੇ ਹੋਣ। ਜਿਸ ਤਰ੍ਹਾਂ Bikramjit Singh Majithia ਨੇ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ, ਉਦੋਂ ਵੀ ਕੋਈ ਅਜਿਹਾ ਉਹਨਾਂ ਦੇ ਚਿਹਰੇ 'ਤੇ ਦਿਖਾਈ ਨਹੀਂ ਦੇ ਰਿਹਾ ਸੀ ਜਿਸ ਦਾ ਉਹਨਾਂ ਨੂੰ ਡਰ ਹੋਵੇ ਕਿ ਉਹਨਾਂ ਨੂੰ ਇਸ ਝੰਜਟ ਦੇ ਵਿੱਚ ਫਸਾਇਆ ਜਾ ਸਕਦਾ ਹੈ, ਕੋਈ ਵੱਡਾ ਘਪਲਾ ਉਹਨਾਂ ਸਾਹਮਣੇ ਆ ਸਕਦਾ ਹੈ। ਉਹਨਾਂ ਨੇ ਬਿਲਕੁਲ ਹੌਸਲੇ ਬੁਲੰਦ ਰੱਖ ਕੇ ਹੀ ਉਹ ਵਿਜੀਲੈਂਸ ਨਾਲ ਤੁਰੇ ਸਨ, ਜਿਸ ਤੋਂ ਇਹ ਪ੍ਰਤੀਤ ਹੁੰਦਾ ਸੀ ਕਿ Bikramjit Singh Majithia ਦੇ ਹੱਥ ਲੰਮੇ ਨੇ, ਜਲਦੀ ਉਹਨਾਂ 'ਤੇ ਇੰਨੀ ਵੱਡੀ ਕਾਰਵਾਈ ਨਹੀਂ ਪੈ ਸਕਦੀ। ਗ੍ਰਿਫਤਾਰੀ ਤਾਂ ਭਾਵੇਂ ਉਹਨਾਂ ਦੀ ਜ਼ਰੂਰ ਹੋ ਗਈ ਹੈ। ਇਹ ਗੱਲ ਬੜੀ ਧਿਆਨ ਦੇਣ ਅਤੇ ਸਮਝਣ ਵਾਲੀ ਹੈ ਕਿ ਜਿਹੜੇ ਸਿਆਸਤਦਾਨ ਹੁੰਦੇ ਨੇ, ਖਾਸ ਤੌਰ 'ਤੇ ਮੰਤਰੀ ਰਹਿ ਚੁੱਕੇ, ਉਹ ਵੀ Bikramjit Singh Majithia ਵਰਗੇ ਧੜੱਲੇਦਾਰ ਆਗੂ, ਭਾਵੇਂ ਕਿ ਅਸੀਂ ਇਹ ਨਹੀਂ ਆਖਦੇ ਕਿ ਅਸੀਂ ਕੋਈ ਨਿੱਜੀ ਤੌਰ 'ਤੇ ਉਹਨਾਂ ਦੀ ਹਮਾਇਤ ਨਹੀਂ ਕਰਦੇ, ਪਰ ਤੁਹਾਨੂੰ ਇਹ ਜ਼ਰੂਰ ਦੱਸ ਦਿੰਦੇ ਹਾਂ ਕਿ ਜਿਹੜੇ ਅਜਿਹੇ ਆਗੂ ਹੁੰਦੇ ਨੇ ਉਹ ਕਦੇ ਵੀ ਅਜਿਹੀ ਕੋਈ ਚੋਰ ਮੋਰੀ ਜਾਂ ਕਹਿ ਸਕਦੇ ਹਾਂ ਉਹ ਅਜਿਹੀ ਕੋਈ ਖਾਮੀ ਘੱਟ ਛੱਡਦੇ ਨੇ ਜਿਸ ਵਿੱਚ ਉਹ ਭਵਿੱਖ ਅੰਦਰ ਕਿਸੇ ਗਲਤ ਤਰੀਕੇ ਨਾਲ ਫਸ ਜਾਣ। ਭਾਵੇਂ ਕਿ ਮੰਤਰੀਆਂ ਹੁੰਦਿਆਂ, ਸਰਕਾਰਾਂ ਦੇ ਵਿੱਚ ਹੁੰਦਿਆਂ ਲੀਡਰ ਵੱਖ-ਵੱਖ ਤਰ੍ਹਾਂ ਦਾ ਮਾਲੀਆ ਤਾਂ ਇਕੱਠਾ ਕਰ ਵੀ ਲੈਂਦੇ ਹੋਣਗੇ, ਪਰ ਅਜਿਹਾ ਨਹੀਂ ਹੁੰਦਾ ਕਿ ਉਹਨਾਂ ਨੇ ਭਵਿੱਖ ਵਿੱਚ ਕਿਸ ਤਰ੍ਹਾਂ ਜਿਉਣਾ ਹੈ, ਕਿਸ ਤਰ੍ਹਾਂ ਉਹਨਾਂ ਨੇ ਭਵਿੱਖ ਵਿੱਚ ਅਜਿਹੇ ਮਸਲਿਆਂ ਤੋਂ ਬਚ ਕੇ ਰਹਿਣਾ, ਉਹ ਸਾਰੀ ਵਿਉਂਤਬੰਦੀ ਉਦੋਂ ਹੀ ਬਣਾ ਲਈ ਜਾਂਦੀ ਹੈ। ਇਸ ਕਰਕੇ ਜਿਸ ਤਰ੍ਹਾਂ ਪਹਿਲਾਂ ਜਾਪਦਾ ਸੀ ਕਿ Bikramjit Singh Majithia ਇੰਨੀ ਜਲਦੀ ਘੇਰੇ ਵਿੱਚ ਆਉਣ ਵਾਲੇ ਨਹੀਂ ਹਨ, ਕਿਉਂਕਿ ਜੇਕਰ ਪਿਛਲੇ ਦੋ ਤਿੰਨ ਸਰਕਾਰਾਂ ਦੇ ਕਾਰਜਕਾਲ ਦੀ ਗੱਲ ਕਰੀਏ ਤਾਂ ਲਗਾਤਾਰ Bikramjit Singh Majithia ਦੇ ਉੱਪਰ ਇਹੀ ਆਰੋਪ ਲੱਗਦੇ ਆ ਰਹੇ ਹਨ ਕਿ ਉਹ ਪੰਜਾਬ ਵਿੱਚ ਨਸ਼ਾ ਵਿਕਾਉਣ ਵਿੱਚ ਮੋਹਰੀ ਰਹੇ, ਉਹਨਾਂ ਨੇ ਪੰਜਾਬ ਵਿੱਚ ਨਸ਼ਾ ਲਿਆਂਦਾ ਅਤੇ ਵਿਕਾਇਆ ਅਤੇ ਕਰੋੜਾਂ ਰੁਪਏ ਉਹਨਾਂ ਨੇ ਇਸ ਧੰਦੇ ਵਿੱਚੋਂ ਕਮਾਏ ਹਨ ਅਤੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਵਿੱਚ ਫਸਾਇਆ ਹੈ, ਨਸ਼ਾ ਲੋਕਾਂ ਵਿੱਚ ਵੰਡਿਆ ਹੈ। ਪਰ ਅਜੇ ਤੱਕ ਉਹਨਾਂ ਨੂੰ ਇਸ ਮਸਲੇ 'ਤੇ ਕਦੇ ਵੀ ਕੋਈ ਸਰਕਾਰ ਅਦਾਲਤ ਦੇ ਵਿੱਚ ਜਾਂ ਕਹਿ ਸਕਦੇ ਹਾਂ ਕਿਸੇ ਵੀ ਕੇਸ ਦੇ ਵਿੱਚ ਇਹ ਸਾਬਤ ਨਹੀਂ ਕਰ ਸਕੀ ਕਿ ਉਹਨਾਂ ਨੇ ਨਸ਼ਾ ਕਿਸ ਤਰ੍ਹਾਂ ਪੰਜਾਬ ਵਿੱਚ ਫੈਲਾਇਆ ਹੈ। ਲੋਕਾਂ ਦੀ ਜ਼ਬਾਨੀ ਤਾਂ ਜ਼ਰੂਰ ਇਹ ਗੱਲਾਂ ਚੜ੍ਹ ਗਈਆਂ ਕਿ Bikramjit Singh Majithia ਨੇ ਪੰਜਾਬ ਵਿੱਚ ਨਸ਼ਾ ਲਿਆਂਦਾ, ਪਰ ਅਜੇ ਤੱਕ ਉਹਨਾਂ ਅਦਾਲਤਾਂ ਵਿੱਚ, ਉਹਨਾਂ ਕੋਰਟਾਂ ਵਿੱਚ ਇਹ ਗੱਲ ਸੱਚ ਸਾਬਤ ਨਹੀਂ ਹੋਈ, ਜਿਸ ਤੋਂ ਬਾਅਦ ਅਸੀਂ ਉਹਨਾਂ ਨੂੰ ਅਧਿਕਾਰਤ ਤੌਰ 'ਤੇ ਇਸ ਮਸਲੇ ਦਾ ਦੋਸ਼ੀ ਮੰਨ ਸਕੀਏ। ਅਗਰ ਇੰਨੇ ਸਾਲਾਂ ਤੋਂ Bikramjit Singh Majithia ਇਸ ਮਾਮਲੇ ਵਿੱਚ ਬਿਲਕੁਲ ਨਹੀਂ ਫਸੇ ਤਾਂ ਹੁਣ ਕਿਸ ਤਰ੍ਹਾਂ ਫਸ ਜਾਣਗੇ, ਇਹ ਵੱਡਾ ਸਵਾਲ ਜ਼ਰੂਰ ਖੜ੍ਹਾ ਹੁੰਦਾ ਹੈ। ਭਾਵੇਂ ਕਿ ਇਸ ਤੋਂ ਪਹਿਲਾਂ ਕਾਂਗਰਸ ਸਰਕਾਰ ਦੀ ਗੱਲ ਕਰੀਏ, ਜਿਨ੍ਹਾਂ ਨੇ ਚਰਨਜੀਤ ਸਿੰਘ ਚੰਨੀ ਦੇ ਮੁੱਖ ਮੰਤਰੀ ਹੁੰਦਿਆਂ Bikramjit Singh Majithia 'ਤੇ ਇੱਕ ਡਰੱਗ ਨਾਲ ਸੰਬੰਧਿਤ ਕੇਸ ਜ਼ਰੂਰ ਦਾਇਰ ਕੀਤਾ ਸੀ, ਪਰ ਉਸ ਵਿੱਚੋਂ ਵੀ ਉਹ ਕੁਝ ਮਹੀਨੇ ਜੇਲ੍ਹ ਵਿੱਚ ਰਹਿਣ ਉਪਰੰਤ ਬਾਹਰ ਆ ਗਏ ਅਤੇ ਉਸ ਵਿੱਚੋਂ ਵੀ ਬਾਅਦ ਦੇ ਵਿੱਚ ਕੋਈ ਉਹਨਾਂ 'ਤੇ ਅਜਿਹਾ ਕੋਈ ਦੋਸ਼ ਸਿੱਧ ਨਹੀਂ ਹੋਇਆ ਜਿਸ ਨਾਲ ਉਹਨਾਂ ਨੂੰ ਸਿੱਧੇ ਤੌਰ 'ਤੇ ਦੋਸ਼ੀ ਠਹਿਰਾਇਆ ਜਾ ਸਕਦਾ ਹੋਵੇ। ਉਸੇ ਪ੍ਰਕਾਰ ਜਦੋਂ ਹੁਣ ਮਜੀਠੀਆ ਦੀ ਗ੍ਰਿਫਤਾਰੀ ਹੋਈ, ਉਸ ਤੋਂ ਬਾਅਦ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਵੀ ਬੜੇ ਸੋਹਲੇ ਗਾਏ ਕਿ ਉਹ ਮਜੀਠੀਆ ਨੂੰ ਹੁਣ ਪੂਰੀ ਤਰ੍ਹਾਂ ਫਸਾ ਦੇਣਗੇ ਜਾਂ ਮਜੀਠੀਆ 'ਤੇ ਵੱਡੇ ਆਰੋਪ ਸਿੱਧ ਹੋ ਜਾਣਗੇ। ਉਹਨਾਂ ਵਿੱਚ ਅਜੇ ਵੀ ਜਿਸ ਤਰ੍ਹਾਂ ਦਾ ਹਾਲਾਤ ਬਣਦੇ ਜਾ ਰਹੇ ਨੇ, ਭਾਵੇਂ ਕਿ ਇਸ ਤੋਂ ਪਹਿਲਾਂ ਕੁਝ ਦਿਨ ਜਿਹੜਾ ਮਾਮਲਾ ਜਦੋਂ Bikramjit Singh Majithia ਰਿਮਾਂਡ 'ਤੇ ਚੱਲ ਰਹੇ ਸਨ, ਉਹ ਤਾਂ ਜ਼ਰੂਰ ਇਹ ਲੱਗਦਾ ਸੀ ਕਿ ਕੁਝ ਵੱਡਾ ਨਿਕਲ ਕੇ ਸਾਹਮਣੇ ਆਵੇਗਾ, ਪਰ ਜਿਸ ਤਰ੍ਹਾਂ ਹੁਣ ਵਿਜੀਲੈਂਸ ਵੱਲੋਂ ਜਾਂ ਕਹਿ ਸਕਦੇ ਸਰਕਾਰੀ ਵਕੀਲਾਂ ਵੱਲੋਂ ਮਾਣਯੋਗ ਅਦਾਲਤ ਪਾਸੋਂ ਇਹ ਮੰਗ ਕੀਤੀ ਸੀ ਕਿ ਹੁਣ ਉਹਨਾਂ ਨੂੰ ਫਿਲਹਾਲ ਰਿਮਾਂਡ ਨਹੀਂ ਚਾਹੀਦਾ, ਹੁਣ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਵੇ, ਤਾਂ ਉਸ ਪ੍ਰਕਾਰ ਲੱਗਦਾ ਹੈ ਕਿ ਆਉਣ ਦਿਨਾਂ ਵਿੱਚ ਇੰਨਾ ਕੋਈ ਵੱਡਾ ਖੁਲਾਸਾ ਨਹੀਂ ਹੋ ਸਕਦਾ, ਜਾਂ ਕਹਿ ਸਕਦੇ ਹਾਂ ਕਿ ਅੱਜ ਇਹ ਗੱਲ ਸਾਰੀ ਲੰਮੀ ਪੈਂਦੀ ਹੋਈ ਦਿਖਾਈ ਦੇ ਰਹੀ ਹੈ ਕਿ ਜੋ ਇਹ ਕੇਸ ਨੇ ਇਹ ਜਲਦੀ ਹੱਲ ਹੋਣ ਵਾਲੇ ਨਹੀਂ ਹਨ, ਜਿਸ ਕਰਕੇ ਹੁਣ ਸਰਕਾਰੀ ਵਕੀਲਾਂ ਨੇ ਅਦਾਲਤ ਪਾਸੋਂ ਜੋ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਣ ਦੀ ਮੰਗ ਕੀਤੀ ਹੈ। ਜਿਹੜੀ ਹੁਣ Bikramjit Singh Majithia ਦੀ ਪੇਸ਼ੀ ਹੋਈ ਹੈ, ਇਸ ਤੋਂ ਬਾਅਦ ਜਿਸ ਤਰ੍ਹਾਂ ਦੀ ਸਰਕਾਰੀ ਵਕੀਲਾਂ ਦੀ ਬਾਡੀ ਲੈਂਗੁਏਜ ਕਹਿ ਸਕਦੇ ਹਾਂ ਆਪਾਂ, ਜਦੋਂ ਉਹ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਸਾਰੀ ਗੱਲਬਾਤ ਦੱਸ ਰਹੇ ਸਨ ਕਿ ਕਿਸ ਤਰ੍ਹਾਂ ਅਦਾਲਤ ਦੇ ਵਿੱਚ ਕਾਰਵਾਈ ਹੋਈ ਆ, ਉਸ ਤਰ੍ਹਾਂ ਉਹਨਾਂ ਦੀ ਬਾਡੀ ਲੈਂਗੁਏਜ ਦੱਸ ਰਹੀ ਸੀ, ਉਹਨਾਂ ਦਾ ਪ੍ਰਭਾਵ ਦੱਸ ਰਿਹਾ ਸੀ ਕਿ ਕੇਸ ਥੋੜ੍ਹਾ ਠੰਡਾ ਹੁੰਦਾ ਜਾ ਰਿਹਾ ਹੈ। ਉਹਨਾਂ ਦੇ ਵਿੱਚ ਉਨੀ ਉਹ ਗੱਲ ਨਹੀਂ ਦਿਖਾਈ ਦੇ ਰਹੀ ਜਿਸ ਤਰ੍ਹਾਂ ਪਹਿਲਾਂ ਕੁਝ ਦਿਨ ਪਹਿਲਾਂ ਦਿਖਾਈ ਦੇ ਰਹੀ ਸੀ ਕਿ ਵੱਡੇ ਖੁਲਾਸੇ ਹੋਣਗੇ, ਜਲਦੀ Bikramjit Singh Majithia ਦੀਆਂ ਮੁਸ਼ਕਲਾਂ ਵੱਧ ਜਾਣਗੀਆਂ। ਹੁਣ ਜਦੋਂ Bikramjit Singh Majithia ਨੂੰ ਨਿਆਂਇਕ ਹਿਰਾਸਤ ਤੋਂ ਭੇਜਣ ਬਾਅਦ ਸਰਕਾਰੀ ਵਕੀਲਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਆ, ਉਸ ਵਿੱਚ ਮਾਮਲਾ ਠੰਡਾ ਹੁੰਦਾ ਥੋੜ੍ਹਾ ਦਿਖਾਈ ਜ਼ਰੂਰ ਦਿੱਤਾ। ਪਰ ਇੱਥੇ ਗੱਲ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ ਭਾਵੇਂ Bikramjit Singh Majithia ਦੋਸ਼ੀ ਹੋਵੇ ਭਾਵੇਂ ਨਾ ਹੋਵੇ, ਇਹ ਤਾਂ ਸਮੇਂ ਦੀ ਗਰਭ ਵਿੱਚ ਲੁਕੀ ਹੋਈ ਗੱਲ ਹੈ, ਪਰ ਇੰਨਾ ਜ਼ਰੂਰ ਹੈ ਕਿ Bikramjit Singh Majithia ਨੂੰ ਇੱਕ ਵਾਰ ਫਿਰ ਸਰਕਾਰ ਨੇ ਜ਼ਰੂਰ ਵੱਡਾ ਲੀਡਰ ਬਣਾ ਦਿੱਤਾ ਹੈ। ਇਸ ਦੇ ਨਾਲ ਜਿੱਥੇ Bikramjit Singh Majithia ਵੱਡੇ ਲੀਡਰ ਬਣੇ ਨੇ, ਉਹਨਾਂ ਨੂੰ ਵੱਡਾ ਕੀਤਾ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਵੀ ਚੜ੍ਹਤ ਹੋਣੀ ਸ਼ੁਰੂ ਹੋ ਚੁੱਕੀ ਹੈ। ਇਹ ਗੱਲ ਭਾਵੇਂ ਕੋਈ ਸਮਝੇ ਨਾ ਸਮਝੇ, ਪਰ ਇੱਥੇ ਇਹ ਗੱਲ ਜ਼ਰੂਰ ਸੋਚਣ ਸਮਝਣ ਵਾਲੀ ਹੈ। ਸਿਆਸੀ ਹਲਕੇ ਜਿਹੜੇ ਸਿਆਸੀ ਮਾਹਰ ਨੇ, ਉਹਨਾਂ ਵਿੱਚ ਵੀ ਇਹ ਗੱਲ ਚਰਚਾ ਦੇ ਵਜੋਂ ਪ੍ਰਸਿੱਧ ਹੋ ਰਹੀ ਹੈ। ਉਹ ਸੋਚ ਰਹੇ ਨੇ ਇਹਨਾਂ 'ਤੇ ਜ਼ਰੂਰ ਇਸ ਗੱਲ ਨੂੰ ਵਧੇਰੇ ਤੌਰ 'ਤੇ ਵਿਚਾਰ ਰਹੇ ਨੇ ਕਿ ਜਦੋਂ ਦਾ ਮਾਮਲਾ ਮਜੀਠੀਆ ਦਾ ਇਹ ਚੱਲ ਰਿਹਾ, ਉਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਉੱਭਰਦਾ ਹੋਇਆ ਦਿਖਾਈ ਦੇ ਰਿਹਾ ਆ। ਮਜੀਠੀਆ ਵਾਲੇ ਸਾਰੇ ਘਟਨਾਕ੍ਰਮ ਤੋਂ ਪਹਿਲਾਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਕਿਤੇ ਜ਼ਿਕਰ ਨਹੀਂ ਹੁੰਦਾ ਸੀ, ਪਰ ਜਦੋਂ ਤੋਂ ਮਜੀਠੀਆ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਹਰ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਬਾਤ ਪੈਣ ਲੱਗੀ ਹੈ, ਕਿਉਂਕਿ ਜਦੋਂ ਤੋਂ ਮਜੀਠੀਆ ਦੀਆਂ ਪੇਸ਼ੀਆਂ ਹੋਣ ਲੱਗੀਆਂ ਨੇ, ਵਰਕਰਾਂ ਵਿੱਚ ਜੋਸ਼ ਵੀ ਦੇਖਣ ਨੂੰ ਮਿਲਿਆ। ਵਰਕਰਾਂ ਨੇ ਉਹਨਾਂ ਦੇ ਹੱਕ ਵਿੱਚ ਰੋਸ ਪ੍ਰਦਰਸ਼ਨ ਵੀ ਕੀਤੇ ਨੇ ਅਤੇ ਚੰਡੀਗੜ੍ਹ ਜਾਣ ਲਈ ਵੀ ਉੱਦਮ ਕੀਤੇ ਨੇ, ਪਰ ਉਹਨਾਂ ਨੂੰ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਆਪਣੇ ਆਪਣੇ ਇਲਾਕਿਆਂ ਵਿੱਚ ਹੀ ਗ੍ਰਿਫਤਾਰ ਕਰਕੇ ਰੋਕਿਆ ਗਿਆ। ਪੰਜਾਬ ਦੀ ਹਮੇਸ਼ਾ ਹੀ ਇਹ ਗੱਲ ਵਧੇਰੇ ਰੌਚਕ ਰਹੀ ਹੈ, ਦਿਲਚਸਪੀ ਵਾਲੀ ਰਹੀ ਹੈ ਕਿ ਜਦੋਂ ਕੋਈ ਸਰਕਾਰ ਸੱਤਾ ਵਿੱਚ ਹੁੰਦੀ ਹੈ ਤਾਂ ਉਹ ਆਪਣੀ ਵਿਰੋਧੀ ਪਾਰਟੀ ਦੇ ਕਿਸੇ ਵੀ ਨੇਤਾ ਜਾਂ ਕਿਸੇ ਹੋਰ ਵੀ ਵਿਅਕਤੀ ਨਾਲ ਕੋਈ ਧੱਕਾ ਕਰਦੀ ਹੈ ਜਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ, ਜਿਸ ਤਰ੍ਹਾਂ ਹੁਣ ਮਜੀਠੀਆ ਨੂੰ ਆਪਾਂ ਕਹਿ ਸਕਦੇ ਹਾਂ ਗ੍ਰਿਫਤਾਰ ਕੀਤਾ, ਭਾਵੇਂ ਆਪਾਂ ਇਹ ਤਾਂ ਨਹੀਂ ਕਹਿੰਦੇ ਕਿ ਉਹਨਾਂ ਨੂੰ ਧੱਕੇ ਨਾਲ ਗ੍ਰਿਫਤਾਰ ਕਰ ਲਿਆ, ਚਲੋ ਉਹਨਾਂ ਦੀ ਕੋਈ ਕਾਰਵਾਈ ਹੋ ਸਕਦੀ ਹੈ, ਉਹ ਕਾਰਵਾਈ ਦਾ ਹਿੱਸਾ ਬਣਾਉਣਾ ਹੋਵੇ ਜਾਂ ਉਹਨਾਂ ਨੂੰ ਕੋਈ ਲੱਗਦਾ ਹੋਵੇ ਉਸ ਤਹਿਤ ਗ੍ਰਿਫਤਾਰ ਕੀਤਾ। ਪਰ ਜਦੋਂ ਇਸ ਤਰ੍ਹਾਂ ਸਰਕਾਰ ਥੋੜ੍ਹਾ ਜਿਹਾ, ਕਿਉਂਕਿ ਜਦੋਂ ਕੋਈ ਵਿਅਕਤੀ ਪੁਲਿਸ ਦੀ ਹਿਰਾਸਤ ਵਿੱਚ ਹੁੰਦਾ ਤਾਂ ਸਰਕਾਰ ਜ਼ਰੂਰ ਧੱਕਾ ਤਾਂ ਕਰ ਹੀ ਜਾਂਦੀ ਹੈ। ਹੁਣ ਜਿਵੇਂ ਵਰਕਰਾਂ ਨੂੰ ਆਪਣੇ ਆਪਣੇ ਇਲਾਕਿਆਂ ਵਿੱਚ ਡੱਕਿਆ ਜਾ ਰਿਹਾ, ਅਜਿਹੇ ਮਾਮਲਿਆਂ ਵਿੱਚ ਪੰਜਾਬ ਦੇ ਲੋਕਾਂ ਦੀ ਹਮਦਰਦੀ ਵੱਧ ਜਾਂਦੀ ਹੈ, ਜਿਸ ਕਿਉਂਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਤਾਸੀਰ ਆ ਉਹ ਥੋੜ੍ਹੀ ਜਿਹੀ ਬਾਗੀਪਣੇ ਵਾਲੀ ਆ। ਜਦੋਂ ਸਰਕਾਰ ਵਿਰੋਧੀ ਪਾਰਟੀਆਂ 'ਤੇ ਇਸ ਤਰ੍ਹਾਂ ਦਾ ਵਿਵਹਾਰ ਕਰਦੀ ਹੈ ਤਾਂ ਲੋਕ ਵਿਰੋਧੀ ਪਾਰਟੀਆਂ ਵੱਲ ਜਾ ਕੇ ਖੜ੍ਹਦੇ ਨੇ। ਉਸੇ ਪ੍ਰਕਾਰ ਹੁਣ ਜਦੋਂ ਤੋਂ ਇਹ ਮਾਮਲਾ ਭਖਿਆ, ਲਗਾਤਾਰ Bikramjit Singh Majithia ਦੇ ਹੱਕ ਵਿੱਚ ਪਹੁੰਚ ਰਹੇ ਸਮਰਥਕਾਂ ਨੂੰ ਰੋਕਿਆ ਜਾ ਰਿਹਾ, ਉਹਨਾਂ ਨੂੰ ਥਾਣਿਆਂ ਵਿੱਚ ਡੱਕਿਆ ਜਾ ਰਿਹਾ, ਤਾਂ ਲੋਕ ਉਹਨਾਂ ਦੀ ਹਮਾਇਤ 'ਤੇ ਆ ਰਹੇ ਨੇ। ਇਹ ਗੱਲ ਨੂੰ ਕੋਈ ਸਮਝੇ ਭਾਵੇਂ ਨਾ, ਪਰ ਇਹ ਗੱਲ ਜ਼ਰੂਰ ਵਿਚਾਰਨ ਵਾਲੀ ਹੈ। ਜਿੱਥੇ ਮਜੀਠੀਆ ਦਾ ਵੱਡਾ ਨਾਮ ਬਣਿਆ, ਉੱਥੇ ਹੀ ਅਕਾਲੀ ਦਲ ਵਿੱਚ ਵੀ ਉਭਾਰ ਹੋਣਾ ਸ਼ੁਰੂ ਹੋ ਗਿਆ। ਸਿਆਸਤ ਵਿੱਚ ਇੱਕ ਗੱਲ ਪੁਰਾਣੀ ਪ੍ਰਸਿੱਧ ਹੈ ਕਿ ਜਦੋਂ ਕਿਸੇ ਵੀ ਸਿਆਸੀ ਪਾਰਟੀ ਦਾ ਉਭਾਰ ਹੋਣਾ ਹੁੰਦਾ ਹੈ ਜਾਂ ਸਿਆਸਤ ਦੇ ਵਿੱਚ ਕਿਸੇ ਲੀਡਰ ਨੇ ਆਪਣਾ ਨਾਮ ਵਧਾਉਣਾ, ਚਮਕਾਉਣਾ ਹੁੰਦਾ ਹੈ, ਅੱਗੇ ਵਧਣਾ ਹੁੰਦਾ ਹੈ, ਤਾਂ ਉਸ ਨੂੰ ਜ਼ਰੂਰ ਜੇਲ੍ਹ ਦੀ ਯਾਤਰਾ ਕਰਨੀ ਪੈਂਦੀ ਹੈ। ਉਹ ਜੇਲ੍ਹ ਦੀ ਯਾਤਰਾ ਅਜਿਹਾ ਨਹੀਂ ਕਿ ਕੋਈ ਅਜਿਹਾ ਕ੍ਰਾਈਮ ਕਰਕੇ ਜਾਣਾ ਪੈਂਦਾ। ਉਹ ਜੇਲ੍ਹ ਦੀ ਯਾਤਰਾ ਲੋਕਾਂ ਲਈ ਧਰਨੇ ਮੁਜ਼ਾਹਰੇ ਕਰਨੇ, ਜਿਸ ਤਰ੍ਹਾਂ ਹੁਣ ਮਜੀਠੀਆ ਦੇ ਹੱਕ ਵਿੱਚ ਪ੍ਰਦਰਸ਼ਨ ਕੀਤੇ ਸੀ, ਉਸ ਪ੍ਰਕਾਰ ਜਿਵੇਂ ਲੋਕਾਂ ਨੂੰ ਥਾਣਿਆਂ ਵਿੱਚ ਡੱਕਿਆ ਗਿਆ, ਉਸ ਪ੍ਰਕਾਰ ਜਦੋਂ ਸਿਆਸਤ ਵਿੱਚ ਕਿਸੇ ਵਿਅਕਤੀ ਦੀ ਐਂਟਰੀ ਹੁੰਦੀ ਹੈ, ਉਹਨਾਂ ਨੂੰ ਗ੍ਰਿਫਤਾਰੀ ਹੁੰਦੀ ਹੈ, ਤਾਂ ਉਹਦਾ ਸਿਆਸਤ ਵਿੱਚ ਵੱਡਾ ਕੱਦ ਹੋ ਜਾਂਦਾ ਹੈ। ਹੁਣ ਜਿਵੇਂ ਜਿਵੇਂ ਇਹ ਮਾਮਲਾ ਵਧਿਆ, ਉਵੇਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਉਭਾਰ ਵੀ ਹੋਇਆ ਹੈ। ਸੋ ਕੁੱਲ ਮਿਲਾ ਕੇ ਹੁਣ Bikramjit Singh Majithia ਦੀਆਂ ਮੁਸ਼ਕਲਾਂ ਲੱਗਦਾ ਥੋੜ੍ਹੀਆਂ ਠੰਡੀਆਂ ਪੈਂਦੀਆਂ ਦਿਖਾਈ ਦੇ ਰਹੀਆਂ ਨੇ। ਜਿਸ ਤਰ੍ਹਾਂ ਦਾਅਵੇ ਕੀਤੇ ਗਏ ਸਨ ਸਰਕਾਰੀ ਤੌਰ 'ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਨੂੰ ਲੈ ਕੇ ਜਾਂ ਉਹਨਾਂ ਦੀਆਂ ਜਾਇਦਾਦਾਂ ਨੂੰ ਲੈ ਕੇ, ਉਹ ਇਸ ਵਾਰ ਲੱਗਦਾ ਥੋੜ੍ਹਾ ਮਾਮਲਾ ਜ਼ਰੂਰ ਠੰਡਾ ਪਵੇਗਾ। ਇਸ ਵਿੱਚ ਅਜੇ ਤੱਕ ਕੁਝ ਨਹੀਂ ਨਿਕਲਿਆ, ਭਾਵੇਂ ਕਿ ਤਕਰੀਬਨ 13-14 ਰਾਤਾਂ ਉਹਨਾਂ ਨੂੰ ਵਿਜੀਲੈਂਸ ਕੋਲ ਬਿਤਾਉਣੀਆਂ ਪਈਆਂ।
ਇਹਨਾਂ ਦਿਨਾਂ ਦੇ ਵਿੱਚ ਅਗਰ ਕੁਝ ਹੁੰਦਾ, ਜ਼ਰੂਰ ਬਾਹਰ ਆ ਜਾਣਾ ਚਾਹੀਦਾ ਸੀ। ਬਾਕੀ ਜਿਹੜੇ ਪੁਰਾਣੇ ਸਿਆਸਤਦਾਨ ਨੇ, ਉਹ ਧਨਾਢ ਲੋਕ ਆਪਣੇ ਸਾਰੇ ਕਾਰੋਬਾਰ ਦਾ ਹਿਸਾਬ ਕਿਤਾਬ ਤਾਂ ਰੱਖਦੇ ਨੇ। ਅਜਿਹਾ ਕੋਈ ਟਾਮਾ ਟਾਲਾ ਹੀ ਹੋਵੇਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੇ ਪੰਜਾਬ ਵਿੱਚ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦਾਂ ਵਾਲੇ ਮਾਮਲੇ ਵਿੱਚ ਲੀਡਰ ਗ੍ਰਿਫਤਾਰ ਕੀਤੇ, ਭਾਵੇਂ ਉਹ ਵਿਰੋਧੀ ਪਾਰਟੀਆਂ ਦੇ, ਕਾਂਗਰਸ ਦੀ ਗੱਲ ਕਰੀਏ ਜਾਂ ਕੋਈ ਹੋਰ ਪਾਰਟੀਆਂ ਦੇ, ਉਹ ਸਾਰੇ ਕੁਝ ਸਮਾਂ ਜੇਲ੍ਹਾਂ ਵਿੱਚ ਬਿਤਾਉਣ ਤੋਂ ਬਾਅਦ ਜ਼ਮਾਨਤ 'ਤੇ ਬਾਹਰ ਆ ਗਏ ਅਤੇ ਉਹਨਾਂ ਦੇ ਕੇਸਾਂ ਵਿੱਚ ਬਾਅਦ ਦੇ ਵਿੱਚ ਕੁਝ ਨਹੀਂ ਨਿਕਲਿਆ। ਇਸ ਕਰਕੇ ਲੱਗਦਾ ਹੈ ਕਿ ਇਹ ਮਾਮਲਾ ਵੀ ਬਾਕੀ ਮਾਮਲਿਆਂ ਵਾਂਗ ਠੰਡਾ ਪੈ ਜਾਵੇਗਾ।